ਲਓ ਜੀ, ਅੱਜ ਆਪਣੇ ਕੋਲੇ ਪਹੁੰਚਿਆ ਸ਼੍ਰੀ ਬਾਲਾਜੀ ਦਾ ਮਾਲ ਪਹੁੰਚ ਚੁੱਕਿਆ, ਪਾਇਲ ਕੁਆਲਿਟੀ ਪਹੁੰਚੀ ਆ, ਬਹੁਤ ਹੀ ਸ਼ਾਨਦਾਰ ਸੂਟ ਪਹੁੰਚੇ ਨੇ, ਸਲਵਾਰ ਵਰਕ ਵਾਲੇ ਫੋਟੋ ਪੀਸ ਮਾਲ ਪਹੁੰਚ ਚੁੱਕਿਆ। ਦੇਖੋ ਜੀ, ਚੈੱਕ ਕਰ ਲਓ, ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਡਿਜ਼ਾਈਨ ਬਹੁਤ ਹੀ ਸੋਹਣੇ ਸੋਹਣੇ ਆਉਣਗੇ। ਦੇਖੋ, ਆਹ ਸਲਵਾਰ ਤੇ ਵਰਕ ਆਊਗਾ। ਲਓ ਜੀ, ਸਲਵਾਰ ਵਰਕ ਤੇ ਕਮੀਜ਼ ਪ੍ਰਿੰਟ ਵਾਲੀ ਤੇ ਦੁਪੱਟਾ ਟਾਈ ਡਾਈ ਵਾਲਾ, ਓਰੀਜਨਲ ਮਸਲੀਨ ਦਾ ਦੁਪੱਟਾ। ਬਹੁਤ ਹੀ ਮਿੱਠੇ ਰੇਟ ਦੇ ਵਿੱਚ ਮਾਲ ਖੁੱਲ ਚੁੱਕਿਆ ਆਪਣੇ ਕੋਲੇ। ਇਹ ਸਾਰਾ ਮਾਲ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜਾ ਅੱਜ ਤੁਹਾਨੂੰ ਜਿੰਨੇ ਵੀ ਡਿਜ਼ਾਈਨ ਆਪਣੇ ਕੋਲੇ ਪਹੁੰਚੇ ਨੇ, ਸਿਰਫ ਤੇ ਸਿਰਫ ₹400 ਦੇ ਵਿੱਚ ਸੇਲ ਮੇਲਾ ਲਾਤਾ ਇਹਦਾ ਪੂਰੇ ਫਾਇਦੇ ਨਾਲ। ਪਿਓਰ ਕਾਟਨ ਦੇ ਸੂਟ, ਮਸਲੀਨ ਦੁਪੱਟਿਆਂ ਵਾਲੇ ਫੈਂਸੀ ਫੈਂਸੀ ਆਰਟੀਕਲ ਪਹੁੰਚ ਚੁੱਕੇ ਨੇ, ਬੜੇ ਸੋਹਣੇ ਸੋਹਣੇ। ਦਿਖਾਵਾਂਗੇ ਤੁਹਾਨੂੰ ਡਿਜ਼ਾਈਨ, ਟੌਪ ਕੁਆਲਿਟੀ ਮਾਲ ਹੈ ਜੀ। ਦੇਖੋ ਭਾਈ, ਇਹ ਵੀ ਬਾਲਾ ਜੀ ਦਾ ਮਾਲ ਖੁੱਲਿਆ, ਬਹੁਤ ਸੋਹਣਾ ਘੇਰਾ ਵਰਕ ਹੈ, ਥ੍ਰੈਡ ਵਰਕ ਦੇ ਵਿੱਚ ਘੇਰਾ ਤਿਆਰ ਕੀਤਾ ਗਿਆ, ਬਹੁਤ ਹੀ ਸ਼ਾਨਦਾਰ, ਉੱਪਰ ਪ੍ਰਿੰਟ ਸਾਰਾ ਤੇ ਦੁਪੱਟਾ ਆਊਗਾ ਟਾਈ ਡਾਈ ਵਾਲਾ ਓਰੀਜਨਲ ਮਸਲੀਨ ਦੁਪੱਟਾ। ਕਿਆ ਬਾਤ ਹੈ ਜੀ! ਦੇਖੋ, ਹਰੇਕ ਡਿਜ਼ਾਈਨ ਦੇ ਚਾਰ ਚਾਰ ਕਲਰ ਪਹੁੰਚਿਆ, ਫਰੈਸ਼ ਮਾਲ ਹੈ ਬਿਲਕੁਲ। ਦੇਖੋ ਜੀ, ਚੈੱਕ ਕਰ ਲਓ। ਲਓ ਜੀ, ਲੈਕਮੇ ਕੁਆਲਿਟੀ ਪਹੁੰਚੀ ਆ, ਸ਼੍ਰੀ ਬਾਲਾਜੀ ਦਾ ਮਾਲ ਹਾਜ਼ਰ ਹੋ ਗਿਆ। ਨਵੇਂ ਨਵੇਂ ਫਰੈਸ਼ ਫਰੈਸ਼ ਡਿਜ਼ਾਈਨ ਪਹੁੰਚ ਚੁੱਕੇ ਨੇ ਟ੍ਰੈਂਡਿੰਗ ਵਾਲੇ। ਦੇਖੋ, ਡਿਜ਼ਾਈਨ ਬੜੇ ਹੀ ਸਿਰਾ ਸਿਰਾ ਆਉਣਗੇ। ਦੇਖੋ ਜੀ, ਚੈੱਕ ਕਰੋ, ਇੱਕ ਹੋਰ ਡਿਜ਼ਾਈਨ ਖੁੱਲ ਰਿਹਾ, ਬਹੁਤ ਹੀ ਸ਼ਾਨਦਾਰ ਲੁੱਕ ਦੇ ਵਿੱਚ ਵਾਈਟ ਵਰਕ ਕੀਤਾ ਗਿਆ, ਸਿਰੋਸਕੀ ਵਰਕ। ਦੇਖੋ ਜੀ, ਫੋਟੋ ਪੀਸ ਮਾਲ ਹੈ, ਇਹਦੇ ਨਾਲ ਪਲੇਨ ਸਲਵਾਰ ਆਊਗੀ ਤੇ ਦੁਪੱਟਾ ਆਵੇਗਾ ਟਾਈ ਡਾਈ ਵਾਲਾ, ਬੜਾ ਹੀ ਸ਼ਾਨਦਾਰ ਲੁੱਕ ਦੇ ਵਿੱਚ ਦੁਪੱਟਾ ਖੁੱਲ ਚੁੱਕਿਆ। ਦੇਖੋ ਭਾਈ, ਇਹਦਾ ਦੁਪੱਟਾ ਆਊਗਾ ਪਿਓਰ ਦਾ। ਲਓ ਜੀ, ਫੁੱਲ ਪਿਓਰ ਦੁਪੱਟੇ ਨਾਲ ਲੈਸ ਪੱਟੀ ਲੱਗੀ ਹੈ ਫੈਂਸੀ ਫੈਂਸੀ। ਕਿਆ ਬਾਤ ਹੈ ਜੀ! ਲਓ ਜੀ, ਇਹਦੇ ਕਲਰ ਪਹੁੰਚ ਚੁੱਕੇ ਨੇ। ਦੇਖੋ ਭਾਈ, ਚੈੱਕ ਕਰ ਲਓ, ਪੂਰੇ ਸਿਰਾ ਸਿਰਾ ਡਿਜ਼ਾਈਨ ਪਹੁੰਚ ਚੁੱਕੇ ਨੇ ਪੂਰੇ ਮਿੱਠੇ ਰੇਟ ਦੇ ਵਿੱਚ, ਸਿਰਫ ਤੇ ਸਿਰਫ 400 ਦਾ ਲਾ ਦਾਂਗੇ। ਕਹਿੰਦੇ ਮੇਲਾ ਲੱਗ ਚੁੱਕਿਆ ਭਾਈ ਪੂਰੇ ਫਾਇਦੇ ਨਾਲ। ਹੋਰ ਰਿਟੇਲ ਦੇ ਗਾਹਕਾਂ ਵਾਸਤੇ ਬਹੁਤ ਸੋਹਣੀ ਆਈਟਮ ਹੈ, ਸਿਲਾਈ ਕਰਕੇ ਪਾਓ, ਜਿਹਨੂੰ ਮਰਜ਼ੀ ਦਿਓ, ਕੱਟ ਪੂਰੀ ਆਊਗੀ। ਦੇਖੋ, ਚੈੱਕ ਕਰੋ ਦੁਪੱਟਾ, ਕਮੀਜ਼ ਦਾ ਵਰਕ। ਦੇਖੋ ਜੀ, ਕੱਟ ਵਰਕ ਕੀਤਾ ਗਿਆ, ਉੱਪਰ ਪ੍ਰਿੰਟ ਹੈ, ਫੋਟੋ ਵੀ ਮਾਲ ਹੈ ਵੀ। ਦੇਖੋ ਭਾਈ, ਟਾਈ ਡਾਈ ਵਾਲਾ ਦੁਪੱਟਾ ਆਊਗਾ, ਆਸ਼ੂ ਕੁਆਲਿਟੀ ਪਹੁੰਚ ਚੁੱਕੀ ਹੈ, ਫੈਂਸੀ ਲੈਸ ਪੱਟੀ ਲਾ ਕੇ ਹੋ ਗਿਆ ਦੁਪੱਟਾ ਤਿਆਰ ਜੀ। ਦੇਖੋ ਭਾਈ, ਦੇਖੋ ਜੀ, ਕਿਆ ਬਾਤਾਂ ਨੇ। ਇਹ ਆ ਗਏ ਨੇ ਕਲਰ, ਕਲਰ ਬੜੀ ਸ਼ਾਨਦਾਰ ਪਹੁੰਚਿਆ, ਲਾਈਟ ਲਾਈਟ, ਡਾਰਕ ਡਾਰਕ, ਸਾਰੇ ਤਰ੍ਹਾਂ ਦਾ ਮਿਕਸ ਚਾਰਟ ਹੈ ਜੀ। ਬੜਾ ਪਿਆਰਾ ਚਾਰਟ ਖੁੱਲਿਆ। ਦੇਖੋ ਭਾਈ, ਅਗਲਾ ਡਿਜ਼ਾਈਨ ਆ ਗਿਆ ਇੱਕ ਹੋਰ, ਬਹੁਤ ਹੀ ਸੋਹਣਾ ਸਲਵਾਰ ਵਰਕ ਦੇ ਵਿੱਚ ਹੈ। ਦੇਖੋ ਭਾਈ, ਇਹ ਕਮੀਜ਼ ਦਾ ਸਾਰਾ ਪ੍ਰਿੰਟ ਵਾਲਾ ਆਊਗਾ ਤੇ ਸਲਵਾਰ ਆ ਗਈ ਹੈ ਵਰਕ ਵਾਲੀ ਫੈਂਸੀ, ਦੁਪੱਟਾ ਆ ਗਿਆ ਫੈਂਸੀ। ਕਿਆ ਬਾਤ ਹੈ ਜੀ! ਦੇਖੋ ਭਾਈ, ਟਾਈ ਡਾਈ ਵਾਲਾ ਓਰੀਜਨਲ ਮਸਲੀਨ ਦਾ ਦੁਪੱਟਾ ਪਹੁੰਚ ਚੁੱਕਿਆ ਹੈ। ਦੇਖੋ ਜੀ, ਕਿਆ ਬਾਤਾਂ ਨੇ। ਲਓ ਜੀ, ਸ਼ਾਨਦਾਰ ਡਿਜ਼ਾਈਨ ਖੁੱਲਿਆ, ਸਿਰਫ ਤੇ ਸਿਰਫ 400 ਦੇ ਵਿੱਚ ਪੂਰੇ ਫਾਇਦੇ ਨਾਲ ਕੱਢ ਦਿੱਤੇ ਨੇ।
ਲਓ ਜੀ, ਇੱਕ ਹੋਰ ਡਿਜ਼ਾਈਨ ਖੁੱਲ ਗਿਆ, ਲਾਜਵਾਬ ਡਿਜ਼ਾਈਨ ਖੁੱਲਿਆ। ਦੇਖੋ ਭਾਈ, ਥ੍ਰੈਡ ਵਰਕ ਦੇ ਵਿੱਚ ਹੈ, ਸਰੋਸਕੀ ਵਰਕ ਕੀਤਾ ਗਿਆ, ਉੱਪਰ ਪ੍ਰਿੰਟ ਬਣਿਆ, ਫਲਾਵਰ ਬੜੇ ਹੀ ਸੋਹਣੇ। ਉਹ ਗਲੇ ਦੇ ਉੱਪਰ ਪੱਟੀ ਆਊਗੀ, ਦੇਖੋ ਸਾਹਮਣੇ ਜੀ। ਤੇ ਟਾਈ ਡਾਈ ਵਾਲਾ ਦੁਪੱਟਾ, ਪਲੇਨ ਸਲਵਾਰ। ਦੇਖੋ ਜੀ, ਡਿਜ਼ਾਈਨ ਚੈੱਕ ਕਰੋ, ਲੈਸ ਪੱਟੀ ਲੱਗੀ ਆ ਵਾਈਟ ਕਲਰ ਦੀ ਫੋਰ ਸਾਈਡ ਤੇ ਆ ਗਏ ਨੇ ਰੰਗ ਚਾਰਟ ਬੜੇ ਸੋਹਣੇ। ਬਾਲਾਜੀ, ਸ਼੍ਰੀ ਬਾਲਾਜੀ ਦਾ ਮਾਲ ਹਾਜ਼ਰ ਹੋ ਗਿਆ। ਕੁਆਲਿਟੀ ਸ਼ਾਨਦਾਰ ਆਉਂਦੀ ਹੈ ਇਹਨਾਂ ਦੀ, ਕੱਪੜਾ ਬਹੁਤ ਸੋਹਣਾ ਹੁੰਦਾ ਹੈ ਬਾਲਾਜੀ ਦਾ, ਬਹੁਤ ਸੋਹਣਾ ਘਰ ਕੱਪੜਾ ਤਿਆਰ ਕਰਦਾ ਹੈ। ਬੜੇ ਸੋਹਣੇ ਸੋਹਣੇ ਨਵੇਂ ਨਵੇਂ ਯੂਨੀਕ ਡਿਜ਼ਾਈਨ ਪਹੁੰਚੇ ਨੇ ਆਪਣੇ ਕੋਲੇ। ਦੇਖੋ ਜੀ, ਨਿਊ ਕਨਸੈਪਟ ਪਹੁੰਚ ਚੁੱਕੇ ਨੇ ਟੌਪ ਟੌਪ ਦੇ। ਲਓ ਜੀ, ਇੱਕ ਹੋਰ ਡਿਜ਼ਾਈਨ ਖੁੱਲ ਚੁੱਕਿਆ, ਬਹੁਤ ਹੀ ਸ਼ਾਨਦਾਰ ਲੁੱਕ ਦੇ ਵਿੱਚ ਡਿਜ਼ਾਈਨ ਖੁੱਲਿਆ। ਦੇਖੋ ਭਾਈ, ਲਓ ਜੀ, ਇਹਦੇ ਨਾਲ ਵੀ ਟਾਈ ਡਾਈ ਵਾਲਾ ਦੁਪੱਟਾ। ਇਹ ਸਾਰੇ ਕੈਟਲੌਗ, ਮਤਲਬ ਫੋਟੋ ਪੀਸ ਮਾਲ ਨੇ ਸਾਰੇ, ਜਿਵੇਂ ਫੋਟੋ ਤੇ ਡਿਜ਼ਾਈਨ ਦਿਖਾਇਆ ਤੁਹਾਨੂੰ, ਉਦਾਂ ਦੀ ਡਿਜ਼ਾਈਨ ਆਊਗਾ। ਦੇਖੋ ਜੀ, ਟਾਈ ਡਾਈ ਵਾਲਾ ਦੁਪੱਟਾ ਤੇ ਚਾਰ ਕਲਰ ਪਹੁੰਚ ਚੁੱਕੇ ਨੇ। ਦੇਖੋ ਭਾਈ, ਕਿਆ ਬਾਤ ਹੈ ਜੀ। ਇਹ ਸੇਲ ਮੇਲਾ ਲੱਗ ਚੁੱਕਿਆ ਸਾਰਾ, ਜਿਹੜਾ ਤੁਹਾਨੂੰ ਆਪਾਂ ਮਾਲ ਦਿਖਾ ਰਹੇ ਹਾਂ, ਸੇਲ ਮੇਲਾ ਲੱਗ ਚੁੱਕਿਆ ਕਾਊਂਟਰ ਨੰਬਰ 6 ਦੇ ਉੱਪਰ। ਵਾਧੂ ਮਾਲ ਹੈ, ਕੁਆਂਟੀਟੀ ਜਿੰਨਾ ਮਰਜ਼ੀ ਚੱਕੋ ਜੀ। ਹੋਲਸੇਲ ਤੇ ਰਿਟੇਲ ਦੇ ਗਾਹਕਾਂ ਵਾਸਤੇ ਲੱਗ ਚੁੱਕਿਆ ਮੇਲਾ। ਦੇਖੋ ਭਾਈ, ਬਹੁਤ ਸੋਹਣਾ ਡਿਜ਼ਾਈਨ ਖੁੱਲਿਆ, ਲਵੈਂਡਰ ਕਲਰ ਦੇ ਵਿੱਚ ਅੰਬੀਆਂ ਵਾਲਾ ਡਿਜ਼ਾਈਨ ਖੁੱਲ ਚੁੱਕਿਆ ਪ੍ਰਿੰਟ ਵਾਲਾ, ਤੇ ਦੁਪੱਟਾ ਡਿਜੀਟਲ ਪ੍ਰਿੰਟ ਦੇ ਵਿੱਚ ਖੁੱਲੂਗਾ, ਬਹੁਤ ਹੀ ਸੋਹਣਾ। ਦੇਖੋ ਜੀ, ਇਹਦੇ ਵਿੱਚ ਬਹੁਤ ਡਿਜ਼ਾਈਨ ਨੇ। ਇਹ ਵੀ ਆਪਾਂ ਤੁਹਾਨੂੰ ਉਸੇ ਰੇਟ 'ਚ ਹੀ ਦੇਵਾਂਗੇ, ਸਿਰਫ ਤੇ ਸਿਰਫ 400 ਦੇ ਵਿੱਚ। ਡਿਜ਼ਾਈਨਿੰਗ ਚੈੱਕ ਕਰੋ, ਪ੍ਰਿੰਟ ਵਾਲਾ ਕਮੀਜ਼ ਆਊਗਾ। ਦੇਖੋ ਭਾਈ, all over suit, sorry, matching ਨਹੀਂ ਹੈਗਾ, ਆਲ ਓਵਰ ਸੂਟ ਤੇ ਦੁਪੱਟਾ ਡਿਜੀਟਲ ਓਰੀਜਨਲ ਮਸਲੀਨ ਦਾ, 2.5 2.5 ਮੀਟਰ ਦੀ ਕੱਟ ਵਾਲੇ ਦੁਪੱਟੇ ਖੁੱਲ ਰਹੇ ਨੇ। ਦੇਖੋ ਭਾਈ, ਕੀ ਬਾਤ ਹੈ ਜੀ। ਇਹ ਸਾਰੇ ਡਿਜ਼ਾਈਨ ਸਿਰਫ ਤੇ ਸਿਰਫ 400 ਦੇ ਵਿੱਚ, ਕਾਊਂਟਰ ਨੰਬਰ 6 ਦੇ ਉੱਪਰ ਲੱਗਿਆ ਮੇਲਾ। ਦੁਬਾਰਾ ਫੇਰ ਸੁਣ ਲਓ ਜੀ, ਜਿਹੜਾ ਸੇਲ ਮੇਲਾ ਦਿਖਾਇਆ ਤੁਹਾਨੂੰ ਆਪਾਂ 400 ਵਾਲਾ, ਸ਼੍ਰੀ ਬਾਲਾਜੀ ਦਾ ਓਰੀਜਨਲ ਮਸਲੀਨ ਦੁਪੱਟਿਆਂ ਵਾਲਾ। ਇਹ ਸਾਰੇ ਆਲ ਓਵਰ ਤੇ ਮੈਚਿੰਗ ਸੂਟ, ਸਲਵਾਰ ਵਰਕ ਵਾਲੇ, ਵੱਖੋ ਵੱਖਰੇ ਕਢਾਈਆਂ ਵਾਲੇ, ਸਾਰੇ ਤਰ੍ਹਾਂ ਦੇ ਬਾਲਾਜੀ ਦੇ ਮਾਲ ਹਾਜ਼ਰ ਹੋ ਗਏ ਨੇ ਕਾਊਂਟਰ ਨੰਬਰ 6 ਤੇ। Dasmesh Cloth House, HODLA Kalan ਵਿਖੇ ਲੱਗ ਚੁੱਕਿਆ ਬਹੁਤ ਹੀ ਵਾਜਬ ਰੇਟ ਤੇ ਸੋਹਣੇ ਸੋਹਣੇ ਸੂਟਾਂ ਦਾ ਮੇਲਾ। ਦੇਖੋ ਭਾਈ, ਥ੍ਰੈਡ ਵਰਕ ਹੈ, ਬਹੁਤ ਸੋਹਣਾ ਆਲ ਓਵਰ ਸੂਟ ਆਊਗਾ ਇਹ ਵੀ। ਦੇਖੋ ਜੀ, ਡਿਜ਼ਾਈਨ ਸਿਰਾ ਤੋਂ ਸਿਰਾ ਆਉਣਗੇ। ਦੇਖੋ ਡਿਜ਼ਾਈਨ, ਟੌਪ ਟੌਪ ਦੇ ਡਿਜ਼ਾਈਨ ਖੁੱਲ ਰਹੇ ਨੇ ਪੂਰੇ ਸਿਰਾ। ਸ਼੍ਰੀ ਬਾਲਾ ਜੀ ਦਾ ਮਾਲ ਖੁੱਲ ਚੁੱਕਿਆ ਬਹੁਤ ਹੀ ਵੈਦੇ ਨਾਲ। ਆਜੋ ਭਾਈ, HODLA KALAN ਵਿਖੇ ਲੱਗ ਚੁੱਕਿਆ ਮੇਲਾ। ਦੇਖੋ ਜੀ, ਲਓ ਜੀ, ਵਾਧੂ ਡਿਜ਼ਾਈਨ, ਫੋਟੋ ਪੀਸ ਮਾਲ ਖੁੱਲ ਗਏ ਨੇ, ਟੌਪ ਟੌਪ ਦੇ ਆਰਟੀਕਲ। ਸੋ ਪਹੁੰਚੋ ਜੀ HODLA KALAN, Dasmesh Cloth House ਵਿਖੇ। ਇੱਕ ਨਵੇਂ ਵੀਡੀਓ ਨਾਲ ਫੇਰ ਮਿਲਾਂਗੇ ਜੀ। ਸ਼ੁਕਰੀਆ ਜੀ, ਧੰਨਵਾਦ। ਅੱਜ ਦੇ ਲਈ ਇੰਨਾ ਹੀ।